ਲਾਇਆ ਗਿਆ, ਕਿਹਨਾਂ ਵੱਲੋਂ ਲਾਇਆ ਗਿਆ ਤੇ ਕੀ ਕਾਹਦਾ ਕੈਂਪ ਲਾਇਆ ਗਿਆ?
ਅਸੀਂ ਜ਼ਿਲ੍ਹਾ ਵੈਦ ਮੰਡਲ ਹੁਸ਼ਿਆਰਪੁਰ ਵੱਲੋਂ ਹਰ ਸਾਲ ਆਯੁਰਵੈਦਿਕ ਮੈਡੀਕਲ ਕੈਂਪ ਇੱਥੇ ਫ੍ਰੀ ਤੌਰ ਤੇ ਲਾਉਂਦੇ ਹਾਂ ਔਰ ਇਹ ਕੈਂਪ ਸਾਡਾ ਤਰਤਾਲੀਵਾਂ ਕੈਂਪ ਹੈ। ਤਰਤਾਲੀ ਸਾਲ ਤੋਂ ਅਸੀਂ ਨਿਰੰਤਰ ਇੱਦਾਂ ਹੀ ਸੇਵਾ ਜਿਹੜੀ ਆ ਸਾਡੀ ਜਾਰੀ ਆ ਤੇ ਉਹ ਸੇਵਾ ਮੇਰੇ ਜਿਹੜੇ ਪਹਿਲੇ ਪ੍ਰਧਾਨ ਸੀ ਉਹ ਵੀ ਕਰਦੇ ਆਏ ਤੇ ਹੁਣ ਚਾਰ ਸਾਲ ਤੋਂ ਮੈਂ ਕਰ ਰਿਹਾ, ਪੰਜਵਾਂ ਸਾਲ ਹੈ, ਕਿਉਂਕਿ ਦੋ ਸਾਲ ਦੀ ਪ੍ਰਧਾਨਗੀ ਮੈਨੂੰ ਮਿਲੀ ਆ ਇਹ ਤੇ ਹੁਣ ਇਹ ਛੇ ਸਾਲ ਇੱਦਾਂ ਹੀ ਚੱਲੂਗਾ। ਇਹ ਤੋਂ ਬਾਅਦ 'ਚ ਜੇ ਜਿਹੜਾ ਵੀ ਅੱਗੇ ਆਊਗਾ ਉਹ ਇਸ ਕੰਮ ਨੂੰ ਇੱਦਾਂ ਹੀ ਨਿਰੰਤਰ ਹੀ ਜਾਰੀ ਰੱਖੂਗਾ। ਤੇ ਅਸੀਂ ਲੋਕਾਂ ਦੇ ਭਲੇ ਵਾਸਤੇ, ਲੋਕਾਂ ਨੂੰ ਆਯੁਰਵੈਦਿਕ ਨੂੰ ਬੜਾਵਾ ਦੇਣ ਵਾਸਤੇ ਇਹਨਾਂ ਕੈਂਪਾਂ ਦਾ ਅਰੇਂਜ ਕਰਦੇ ਹਾਂ। ਜ਼ਿਲ੍ਹਾ ਵੈਦ ਮੰਡਲ ਵੱਲੋਂ ਅਸੀਂ ਘੱਟੋ ਘੱਟ ਸਾਲ ਦੇ ਵਿੱਚ ਕੋਈ ਚਾਲੀ ਜਾਂ ਪੰਤਾਲੀ ਕੈਂਪ ਲੱਗਦੇ ਸਾਡੇ, ਜਿਹੜੇ ਕਿ ਅਸੀਂ ਫ੍ਰੀ ਤੌਰ ਤੇ ਸੇਵਾ ਕਰਦੇ ਹਾਂ। ਔਰ ਆਯੁਰਵੈਦਿਕ ਨੂੰ ਅਸੀਂ ਇੱਥੇ ਤੱਕ ਵਧਾ ਦਿੱਤਾ ਕਿ ਪਹਿਲਾਂ ਸਾਡੀ ਗਿਣਤੀ ਕੋਈ ਦੋ ਢਾਈ ਸੌ ਮੈਂਬਰ ਦੀ ਸੀ, ਹੁਣ ਸਾਡੇ ਕੋਲ ਇਸ ਵੇਲੇ ਬਾਰਾਂ ਸੌ ਮੈਂਬਰ ਆ, ਜਿਹੜੇ ਮੈਂਬਰ ਛੱਤੀਸਗੜ੍ਹ, ਬਿਹਾਰ 'ਚ ਵੀ ਹੈ, ਯੂਪੀ 'ਚ ਵੀ ਹੈ, ਮਤਲਬ ਸਾਰੇ ਪ੍ਰਾਂਤਾਂ 'ਚ, ਬੰਗਾਲ ਤੱਕ ਸਾਡੇ ਕੋਲ ਇਹ ਮਤਲਬ ਮੈਂਬਰ ਹੈਗੇ ਜਿਹੜੇ ਕਿ ਇਹ ਕੰਮ ਕਰਦੇ ਆ ਔਰ ਇੱਦਾਂ ਹੀ ਸੇਵਾ ਕਰਦੇ ਆ। ਕਈ ਸਾਡੇ ਵੈਦ ਤਾਂ ਜਿੱਦਾਂ ਹੁਣ ਸਾਡੇ ਬਾਬਾ ਜੀ ਆ, ਇਹਨਾਂ ਨੇ ਸਾਡੀ ਪੈਥੀ ਨੂੰ ਬਹੁਤ ਹੀ ਉੱਪਰ ਚੱਕਤਾ ਔਰ ਥੋੜ੍ਹੀ ਦੇਰ 'ਚ ਆਏ ਆ, ਥੋੜ੍ਹੀ ਦੇਰ 'ਚ ਸਾਨੂੰ ਇੱਕ ਵਾਰੀ ਉੱਪਰਲੀਆਂ ਬੁਲੰਦੀਆਂ ਤੇ ਲੈ ਗਏ। ਇਹਨਾਂ ਬੁਲੰਦੀਆਂ ਦਾ ਮਤਲਬ ਇਹ ਆ ਕਿ ਇਸ ਵੇਲੇ ਹਾਰਟ ਦਾ ਜੇ ਕੋਈ, ਮੈਂ ਤਾਂ ਕਹਿੰਦਾ ਸਪੈਸ਼ਲਿਸਟ ਆਯੁਰਵੈਦਿਕ 'ਚ ਹੈ, ਉਹ ਸਾਡੇ H S ਬਾਬਾ ਜੀ ਆ। ਜਿੰਨਾ ਲੋਕਾਂ ਦਾ ਭਲਾ ਹੋ ਰਿਹਾ, ਸਟੰਟਾਂ ਵਾਸਤੇ ਕਿੰਨੀ ਮਤਲਬ ਆਪਾਂ ਕਰ ਰਹੇ ਹਾਂ, ਸਟੰਟ ਪੈ ਰਹੇ ਆ ਜੀ। ਸਟੰਟ ਜਿਹੜੇ ਪੈ ਰਹੇ ਉਹ ਵੀ ਸਾਨੂੰ ਪਤਾ ਕਿੱਦਾਂ ਪੈ ਰਿਹਾ, ਕਿੱਦਾਂ ਨਹੀਂ ਪੈ ਰਹੇ। ਜੇ ਕੋਈ ਮਾੜੀ ਜਿਹੀ ਪੇਟ 'ਚ ਗੈਸ ਆ ਤਾਂ ਵੀ ਸਟੰਟ ਪੈ ਰਿਹਾ। ਤੇ ਮੈਂ ਚਾਹੁੰਦਾ ਕਿ ਜਿੱਦਾਂ ਇਹਨਾਂ ਨੇ ਇਹ ਭਲਾ ਕਰ ਰਹੇ ਆ, ਆਪਣੇ ਕੰਮ ਨੂੰ ਹੋਰ ਵੀ ਅੱਗੇ ਵਧਾਉਣ ਤੇ ਲੋਕਾਂ ਦਾ ਜਿੱਦਾਂ ਭਲਾ ਹੋ ਰਿਹਾ ਇੱਦਾਂ ਹੀ ਅੱਗੇ ਤੋਂ ਅੱਗੇ ਭਲਾ ਹੁੰਦਾ ਰਹੇ। ਤੇ ਬਾਕੀ ਮੈਂ ਜ਼ਿਆਦਾ ਜਿੰਨਾ ਕਹਿਣਾ ਸੀ ਇੰਨਾ ਕਹਿਤਾ। ਜੈ ਸ਼੍ਰੀ ਧਨਵੰਤਰੀ, ਜੈ ਸ਼੍ਰੀ ayurved.
ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਵੈਦ ਸਤਵੰਤ ਸਿੰਘ ਹੀਰ ਹੈ, ਮੈਂ ਜ਼ਿਲ੍ਹਾ ਵੈਦ ਮੰਡਲ ਦਾ ਕੇਸ਼ੀਅਰ ਹਾਂ ਜੀ। ਹਾਂਜੀ, ਜੈ ਸ਼੍ਰੀ ਧਨਵੰਤਰੀ, ਜੈ ਸ਼੍ਰੀ ayurved ਜੀ। ਅੱਜ ਮਾਤਾ ਚਿੰਤਪੁਰਨੀ ਜੀ ਦੇ ਨਵਰਾਤਿਆਂ ਦੇ ਸੰਬੰਧ ਵਿੱਚ ਜ਼ਿਲ੍ਹਾ ਵੈਦ ਮੰਡਲ ਵੱਲੋਂ ਕੈਂਪ ਲਗਾਇਆ ਜਾ ਰਿਹਾ। ਇਹ ਤਕਰੀਬਨ ਸਾਡਾ ਚਾਰ ਤੋਂ ਪੰਜ ਦਿਨ ਕੈਂਪ ਲਗਾਤਾਰ ਚੱਲਦਾ ਹੈ ਜੀ। ਅੱਜ ਇਸ ਉਦਘਾਟਨੀ ਸਮਾਰੋਹ ਦੇ ਵਿੱਚ ਸਾਡੇ H S ਬਾਵਾ ਜੀ ਕਾੜੇ ਵਾਲੇ, ਜਿਹੜੇ ਕੋਈ ਕਾੜੇ ਵਾਲੇ ਦੇ ਨਾਂ ਤੇ ਮਸ਼ਹੂਰ ਹੈਗੇ ਆ ਲੁਧਿਆਣੇ ਤੋਂ, ਉਹ ਅੱਜ ਉਦਘਾਟਨੀ ਸਮਾਰੋਹ ਵਿੱਚ ਪਹੁੰਚੇ ਆ। ਜ਼ਿਲ੍ਹਾ ਵੈਦ ਮੰਡਲ ਵੱਲੋਂ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਠੀਕ ਹੈ, ਪਰ ਮਾਤਾ ਚਿੰਤਪੁਰਨੀ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਦੇ ਉੱਤੇ ਔਰ ਜ਼ਿਲ੍ਹਾ ਵੈਦ ਮੰਡਲ ਦੇ ਉੱਤੇ ਆਪਣੀ ਕਿਰਪਾ ਹਮੇਸ਼ਾ ਬਣੀ ਬਣਾਈ ਰੱਖਣ। ਜੈ ਸ਼੍ਰੀ ਧਨਵੰਤਰੀ, ਜੈ ਸ਼੍ਰੀ ayurved ਜੀ।
ਕੀ ਕੀ ਸੇਵਾਵਾਂ ਨੇ ਤੁਹਾਡੇ ਕੈਂਪ ਦੇ ਵਿੱਚ ਜਿਹੜੇ ਆਮ?
ਸਾਡੇ ਪਾਸ ਇਸ ਟਾਈਮ ਦੇ ਉੱਤੇ ਦਰਦਾਂ ਦੇ, ਬੁਖਾਰ ਦੇ ਤੇ ਗੈਸ ਦੇ ਮਰੀਜ਼ ਜ਼ਿਆਦਾ ਕਰਕੇ ਆ ਰਹੇ ਆ। ਰੇਸ਼ਾ ਖਾਂਸੀ ਵਾਲੇ ਮਰੀਜ਼ ਵੀ ਕਾਫੀ ਆ ਰਹੇ ਆ। ਠੀਕ ਹੈ ਜੀ। ਕੋਈ ਕਿਸੇ ਨੂੰ ਥੋੜ੍ਹੀ ਬਹੁਤੀ ਸੱਟ ਚੋਟ ਕੋਈ ਲੱਗ ਜਾਂਦੀ ਆ, ਕੋਈ ਰਗੜ ਲੱਗ ਜਾਂਦੀ ਆ, ਉਹਦੇ ਵਾਸਤੇ ਇਸ ਤਰ੍ਹਾਂ ਦੇ ਮਰੀਜ਼ ਆ ਰਹੇ ਆ, ਜਿਨ੍ਹਾਂ ਦਾ ਇਲਾਜ ਅਸੀਂ ਉਹਦੇ ਹਿਸਾਬ ਨਾਲ ਕਰ ਰਹੇ ਆ। ਠੀਕ ਹੈ, ਸਾਡੇ ਕੋਲ ਪਿਓਰ ayurvedic treatment ਹੈਗਾ ਜੀ। ਤੇ ਤੇ ਜਿਹੜੇ ਵੀ ਸਾਡੇ ਕੋਲ ਵੈਦ ਹੈਗੇ ਆ, ਕਾ ਕਾਫੀ ਐਕਸਪੀਰੀਅੰਸਡ ਵੈਦ ਹੈਗੇ ਆ, ਕਾਫੀ ਕਾਫੀ ਸਾਲਾਂ ਤੋਂ ਆਪਣੀਆਂ ਕਲੀਨਿਕਾਂ ਦੇ ਵਿੱਚ ਪ੍ਰੈਕਟਿਸ ਕਰ ਰਹੇ ਹੈਗੇ ਆ ਤੇ ਟਾਈਮ ਟੂ ਟਾਈਮ ਡਿਊਟੀਆਂ ਲੱਗੀਆਂ ਜੀ ਇਹਨਾਂ ਦੀਆਂ, ਔਰ ਆਪਣੀ ਡਿਊਟੀਆਂ ਨੂੰ ਨਿਰੰਤਰ ਵਧੀਆ ਢੰਗ ਨਾਲ ਨਿਭਾ ਰਹੇ ਆ।
ਸਰ, ਤੁਸੀਂ ਅੱਜ ਇੱਥੇ ਪਹੁੰਚੇ, ਕੀ ਕਹਿਣਾ ਚਾਹੁੰਦੇ ਹੋ?
ਸੋ ਮੈਂ ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਇੱਥੇ ਆਉਣ ਦਾ ਮੌਕਾ ਦਿੱਤਾ। ਸੋ ਸਾਰਿਆਂ ਨਾਲੋਂ ਵੱਡੀ ਗੱਲ ਇਹ ਆ ਕਿ ਪ੍ਰਧਾਨ ਜੀ ਦੇ ਜ਼ਿਲ੍ਹਾ ਵੈਦ ਹੁਸ਼ਿਆਰਪੁਰ ਮੰਡਲ ਦੇ ਵਿੱਚ ਬਾਰਾਂ ਸੌ ਤੋਂ ਤੇਰਾਂ ਸੌ ਵੈਦ ਹੋ ਗਿਆ, ਜਿਹਦੇ ਵਿੱਚ ਘੱਟੋ ਘੱਟ ਤਿੰਨ ਚਾਰ ਸਟੇਟਾਂ ਆ ਗਈਆਂ। ਇਹ ਇਹਨਾਂ ਦੀ ਮਿਹਨਤ ਸਦਕਾ ਹੀ ਹੋਇਆਗਾ, ਕਿਉਂਕਿ ਇਹ ਹਰ ਕੰਮ ਨੂੰ ਪੂਰੀ ਲਗਨ ਨਾਲ ਤੇ ਮਿਹਨਤ ਨਾਲ ਕਰਦੇ ਆ। ਔਰ ਅਸੀਂ ਦੇਖਦੇ ਹਾਂ ਕਿ ਮਹੀਨਾ ਭਰ ਇਹ ਵਿਚਾਰੇ ਕਦੇ ਕਿਤੇ, ਕਦੇ ਕਿਤੇ। ਇਹਨਾਂ ਨੇ ਦੱਸਿਆ ਵੀ ਸਾਲ 'ਚ ਮੇਰੇ ਪੈਂਤੀ ਤੋਂ ਚਾਲੀ ਕੈਂਪ ਲੱਗ ਜਾਂਦੇ ਆ। ਕੈਂਪ ਲਾਉਣਾ ਕੋਈ ਛੋਟਾ ਕੰਮ ਨਹੀਂ ਹੈਗਾ, ਇਹਦੇ ਲਈ ਸਮਾਂ ਬਹੁਤ ਕੱਢਣਾ ਪੈਂਦਾ, ਟਾਈਮ ਬੜਾ ਲੱਗਦਾ ਹੈ ਨਾ, ਲੋਕਾਂ ਨੂੰ ਇਕੱਠੇ ਕਰਨਾ ਪੈਂਦਾ। ਇਹ ਇਹਨਾਂ ਦੀ ਮਿਹਨਤ ਸਦਕਾ ਹੀ ਹੋ ਰਿਹਾ ਗਾ। ਔਰ ਇਹਨਾਂ ਨੇ ਜਿੰਨਾ, ਮੈਂ ਕਹਿੰਦਾ ਬਾਰਾਂ ਸੌ ਵੈਦ ਆ, ਜਿੰਨਾ ਇਹਨਾਂ ਨੇ ਆਯੁਰਵੈਦਿਕ ਨੂੰ ਪ੍ਰਮੋਟ ਕਰਤਾ, ਮੈਨੂੰ ਨਹੀਂ ਲੱਗਦਾ ਕੋਈ ਪੰਜਾਬ ਦੇ ਵਿੱਚ ਛੱਡੋ, ਪਰ ਤਿੰਨ ਚਾਰ ਸਟੇਟਾਂ ਦੇ ਵਿੱਚ ਕਿਸੇ ਨੇ ਪ੍ਰਮੋਟ ਕੀਤਾ ਹੋਵੇ। ਔਰ ਇਹ ਹਰ ਵੀਰਵਾਰ ਮਹੀਨੇ ਦੇ ਇੱਕ ਦਿਨ ਜਦੋਂ ਮੀਟਿੰਗ ਹੁੰਦੀ ਆ, ਪੰਜ ਸੱਤ ਸੌ ਵੈਦ ਪਹੁੰਚਦਾ, ਉੱਦਣ ਵੀ ਇਹ ਹਰ ਕਿਸੇ ਨਾ ਕਿਸੇ ਨਵੀਂ ਬਿਮਾਰੀ ਬਾਰੇ ਜਾਗਰੂਕ ਕਰਦੇ ਆ, ਸਾਰੇ ਵੈਦਾਂ ਨੂੰ ਆਪਣੀ ਫਾਰਮੂਲੇਸ਼ਨ ਦੱਸਦੇ ਆ। ਉਹਦੇ ਨਾਲ ਵੀ ਕੀ ਆ ਕਿ ਪੰਜਾਬ ਦੇ ਵਿੱਚ ਕੀ ਛੱਡੋ, ਸਾਰੇ ਜਗ੍ਹਾ ਤੇ ਲੋਕਾਂ ਨੂੰ ਆਯੁਰਵੈਦਿਕ ਪ੍ਰਤੀ ਇੱਕ ਹੁਣ ਇਹ ਸਮਾਂ ਬਦਲ ਗਿਆ, ਪਹਿਲਾਂ ਨਾਲੋਂ ਲੋਕ ਆਯੁਰਵੈਦਿਕ ਨੂੰ ਅਪਣਾਉਣ ਲੱਗ ਗਏ ਆ।
ਆਪਾਂ ਦੇਖਦੇ ਹੀ ਹਾਂ ਕਿ ਆਪਾਂ ਜਿੱਥੇ ਵੀ ਜਾਂਦੇ ਹਾਂ, ਲੋਕ ਲਾਈਨਾਂ ਲੱਗ ਜਾਂਦੀਆਂ ਨੇ। ਉਹਦਾ ਕਾਰਨ ਕੀ ਹੋਇਆ ਕਿ ਲੋਕ ਆਯੁਰਵੈਦਿਕ ਪ੍ਰਤੀ ਹੁਣ ਜਾਗਰੂਕ ਹੋ ਗਏ ਆ, ਕਿ ਲੋਕਾਂ ਨੂੰ ਵਿਸ਼ਵਾਸ ਹੋ ਗਿਆ ਵੀ ਅਸੀਂ ਇੱਥੇ ਠੀਕ ਹੋ ਸਕਦੇ ਹਾਂ। ਨਹੀਂ, ਉਹਨਾਂ ਦੀ ਇੱਕ ਸੋਚ ਬਣੀ ਪਈ ਸੀ ਵੀ ਆਯੁਰਵੈਦਿਕ ਤਾਂ ਬਹੁਤ ਲੰਬਾ ਚੱਲਦਾ, ਇਹਦੇ ਨਾਲ ਤਾਂ ਟਾਈਮ ਲੱਗਦਾ, ਠੀਕ ਹੋਣਾ ਜਾਂ ਨਾ ਹੋਣਾ ਉਹ ਬਾਅਦ ਦੀਆਂ ਗੱਲਾਂ ਨੇ। ਪਰ ਅੱਜ ਲੋਕ ਆਯੁਰਵੈਦਿਕ ਤੇ ਵਿਸ਼ਵਾਸ ਕਰਦੇ ਆ। ਉਹਦੇ ਵਿੱਚ ਸਾਰਿਆਂ ਨਾਲੋਂ ਵੱਡਾ ਯੋਗਦਾਨ ਸਾਡੇ ਪ੍ਰਧਾਨ ਜੀ ਦਾ। ਅਸੀਂ ਇਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾਇਆ, ਐਡਾ ਮਾਣ ਬਖਸ਼ਿਆ। ਸੋ ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ ਦਾ।
ਜੈ ਸ਼੍ਰੀ ਧਨਵੰਤਰੀ, ਜੈ।
ਜੈ ਸ਼੍ਰੀ ayurved.
ਪਹਿਲਾਂ ਜੌਬ ਕਰਦਾ ਸੀ, ਸੰਤਾਲੀ ਸਾਲ ਜੌਬ ਕਰਨ ਤੋਂ ਬਾਅਦ ਮੈਂ ayurveda ਦੇ ਵਿੱਚ ਆਇਆ, ਹੁਣ ਮੈਨੂੰ ਬਾਰਾਂ ਸਾਲ ਹੈ ਔਰ ਅਸੀਂ ਹਰ ਬਿਮਾਰੀ ਦਾ ਇਲਾਜ ਕਰਦੇ ਹਾਂ। ਸਰਵਾਈਕਲ ਹੋਵੇ, ਅੱਧੇ ਸਿਰ ਦੀ ਦਰਦ ਹੋਵੇ, ਪੂਰੇ ਸਿਰ ਦੀ ਦਰਦ ਹੋਵੇ, ਡਿਸਕ ਹਿੱਲੀ ਹੋਵੇ, ਰੀਹ ਦੀ ਪ੍ਰੋਬਲਮ ਹੋਵੇ, ਗੋਡਿਆਂ ਦੀ ਪ੍ਰੋਬਲਮ ਹੋਵੇ, ਗੈਪ ਵਧਿਆ ਹੋਵੇ ਜਾਂ ਮੋਚ ਆਈ ਹੋਵੇ, ਅਸੀਂ ਦਵਾਈਆਂ ਵੀ ਦਿੰਦੇ ਹਾਂ, ਦੇਸੀ ਦਵਾਈਆਂ ਤਿਆਰ ਵੀ ਕਰਦੇ ਹਾਂ ਔਰ ਮਰੀਜ਼ ਸਾਡੇ ਠੀਕ ਹੁੰਦੇ ਆ ਔਰ ਉਹਦੇ ਨਾਲ ਹੀ ਸਾਡੀ ayurveda ਨੂੰ ਕਾਫੀ ਮਹੱਤਤਾ ਮਿਲ ਰਹੀ ਹੈ। ਤੇ ਮੈਂ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ, ਅਸੀਂ ਹਰ ਬਿਮਾਰੀ ਦਾ ਇਲਾਜ ਕਰਦੇ ਹਾਂ। ਕੈਂਸਰ ਹੋਵੇ, ਖਾਂਸੀ ਵਾਂਸੀ ਤੇ ਨਾਰਮਲ ਚੀਜ਼ਾਂ ਆ, ਬੁਖਾਰ ਨਾਰਮਲ ਚੀਜ਼ਾਂ ਆ, ਔਰ ਕੋਈ ਵੀ ਬਿਮਾਰੀ ਹੋਵੇ ਉਹਦਾ ਇਲਾਜ ayurveda ਦੇ ਵਿੱਚ ਸੌਖੇ ਤੋਂ ਸੌਖੇ ਤਰੀਕੇ ਨਾਲ ਕੀਤਾ ਜਾਂਦਾ ਹੈ।
ਜਿਹੜਾ ਅੱਜ ਇਹ ਕੈਂਪ ਲੱਗਿਆ, ਇਹਦੇ ਵਿੱਚ ਤੁਸੀਂ ਕੀ ਕੀ ਸੇਵਾ ਦੇ ਰਹੇ ਹੋ ਤੇ ਕੈਂਪ ਕਿੰਨੇ ਦਿਨ ਚੱਲੇ?
ਅਸੀਂ ਇਹ ਅੱਜ ਜਿਹੜਾ ਕੈਂਪ ਲੱਗਾ ਜੈ ਸ਼੍ਰੀ ਧਨਵੰਤਰੀ ਦਾ, ਇਹ ਮਾਤਾ ਚਿੰਤਪੁਰਨੀ ਦੇ ਮੇਲੇ ਤੇ, ਇਹ ਚਾਰ ਦਿਨ ਚੱਲਣਾ ਹੈਗਾ ਔਰ ਇਹਦੇ ਵਿੱਚ ਮੈਨੂੰ ਤਾਂ ਜ਼ਿਆਦਾ ਡਿਊਟੀ ਇਹੀ ਹੈ ਕਿ ਕਿਸੇ ਦਾ ਸਿਰ ਦਰਦ ਹੋਵੇ ਜਾਂ ਸਰਵਾਈਕਲ ਹੋਵੇ ਜਾਂ ਸਿਰ ਤੋਂ ਪੈਰਾਂ ਤੱਕ ਕੋਈ ਵੀ ਬਿਮਾਰੀ ਹੋਵੇ, ਅਸੀਂ ਉਹਦਾ ਇਲਾਜ ਕਰ ਰਹੇ ਹਾਂ। ਔਰ ਬਾਕੀ ਸਾਡੇ ਵੈਦ ਭਰਾ ਜਿਹੜੇ ਆ, ਇਹ ਦਵਾਈਆਂ ਦੇਈ ਜਾ ਰਹੇ ਆ। ਕੱਲ੍ਹ ਜ਼ਿਆਦਾ ਰਸ਼ ਸੀ, ਅੱਜ ਥੋੜ੍ਹਾ ਘੱਟ ਰਸ਼ ਹੈ ਤੇ ਬਾਕੀ ਮਾਤਾ ਦੀ ਮਿਹਰ ਹੈ ਤੇ ਬਾਕੀ ਵੱਡੇ ਜਿਹੜੇ ਸਾਡੇ ਉਹਨਾਂ ਦੀ ਵੀ ਸਾਡੇ ਤੇ ਮਿਹਰ ਹੈ। ਪ੍ਰਧਾਨ ਸਾਡਾ ਬਹੁਤ ਜ਼ਿਆਦਾ ਇਹਦੇ ਵਿੱਚ ਇੰਟਰਸਟ ਲੈ ਰਿਹਾ, ਅਸੀਂ ਬਹੁਤ ਖੁਸ਼ ਹਾਂ ਔਰ ਸਾਨੂੰ ਹਰ ਤਰ੍ਹਾਂ ਦੀ ਸਹੂਲਤ ਮਿਲ ਰਹੀ ਹੈ। ਜੈ ਸ਼੍ਰੀ ਧਨਵੰਤਰੀ, ਜੈ ਰੋਵੇ।
ਸ਼੍ਰੀ ਧਨਵੰਤਰੀ, ਜੈ ਸ਼੍ਰੀ ayurveda. ਮੇਰਾ ਨਾਮ ਵੈਦ ਭਗਵੰਤ ਸਿੰਘ ਮਾਲਪੁਰੀ, ਵਾਈਸ ਕੈਸ਼ੀਅਰ ਹਾਂ ਮੈਂ ਤੇ ਮੈਨੂੰ ਵਾਈਸ ਕੈਸ਼ੀਅਰ ਦੀ ਸੇਵਾ ਮਿਲੀ ਆ। ਤੇ ਸਭ ਤੋਂ ਪਹਿਲਾਂ ਤਾਂ ਮੈਂ H S ਬਾਵਾ ਸਾਹਿਬ ਦਾ ਸਾਡੇ ਇਸ ਕੈਂਪ ਦੇ ਉੱਤੇ ਪਹੁੰਚਣ ਤੇ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਸਾਡਾ ਇਹ ਕੈਂਪ ਕੈਂਪ ਜਿਹੜਾ ਆ ਮਾਤਾ ਚਿੰਤਪੁਰਨੀ ਦੇ ਮੇਲੇ ਨੂੰ ਮੁੱਖ ਰੱਖਦੇ ਹੋਏ ਲਾਇਆ ਗਿਆ। ਇਸ ਕੈਂਪ ਦੇ ਵਿੱਚ ਅਸੀਂ ਨਿਰੰਤਰ ਤੌਰ ਤੇ ਸਾਰੀਆਂ ਸਾਰੀਆਂ ਬਿਮਾਰੀਆਂ ਦੀਆਂ ਅਸੀਂ ਦਵਾਈਆਂ ਦਿੰਦੇ ਹਾਂ। ਜੇ ਕਿਸੇ ਦਾ ਹੰਸ ਵਗੈਰਾ ਹਿੱਲ ਜਾਂਦਾ ਜਾਂ ਚੱਟ ਸੱਟ ਚੋਟ ਲੱਗਦੀ ਆ, ਮੋਚ ਆ ਜਾਂਦੀ ਆ, ਉਹਦੇ ਵਾਸਤੇ ਵੀ ਸਾਡੇ ਕੋਲ ਵੈਦ ਸਾਹਿਬਾਨ ਬਹੁਤ ਪੁਰਾਣੇ ਔਰ ਸਮਝਦਾਰ ਵੈਦ ਸਾਰੇ ਹਰ ਇੱਕ ਤਰ੍ਹਾਂ ਦਾ ਇਲਾਜ ਅਸੀਂ ਕਰਦੇ ਹਾਂ ਇਹਦੇ ਵਿੱਚ, ਤੇ ਬਾਕੀ ਆਪਾਂ ਸਿਰ ਤੋਂ ਲੈ ਕੇ ਪੈਰਾਂ ਤੱਕ ਦੀ ਦਵਾਈ ਦਿੰਦੇ ਆ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਹੋਵੇ। ਚਾਰ ਦਿਨ ਇਹ ਕੈਂਪ ਲੱਗਦਾ ਆ ਜੋ ਸਾਨੂੰ।
ਜਿਹੜਾ ਇਹ ਤੁਹਾਡਾ ਕੈਂਪ ਹੈ, ਕਿਸ ਲੋਕੇਸ਼ਨ ਦੇ ਉੱਤੇ ਲੱਗਿਆ ਹੋਇਆ, ਜੇ ਕੋਈ ਇੱਥੇ ਆਉਣਾ ਚਾਹੁੰਦਾ?
ਨੂਰ ਸ਼ਾਹ ਮੱਲ ਹੁਸ਼ਿਆਰਪੁਰੀਆਂ ਦਾ ਕੈ- ਅਹ ਇੱਕ ਲੰਗਰ ਲੱਗਿਆ ਆ, ਉਹਦੇ ਕੋਲ ਸਾਡਾ ਇਹ ਕੈਂਪ ਆ, ਤੇ ਜਿੰਨੀ ਵੀ ਸਾਡੀ ਆਯੁਰਵੈਦਿਕ ਦਵਾਈ ਆ, ਬਿਲਕੁਲ ਆਯੁਰਵੈਦਿਕ ਆ ਔਰ ਅਸੀਂ ਫ੍ਰੀ ਦਿੰਦੇ ਆ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮਨਜੀਤ ਕੌਰ, ਜ਼ਿਲ੍ਹਾ ਵੈਦ ਮੰਡਲ ਦੀ ਲੇਡੀਜ਼ ਵਿੰਗ ਦੀ ਮੈਂ ਵਾਈਸ ਪ੍ਰੈਜ਼ੀਡੈਂਟ ਹੈ ਔਰ ਸੰਦਰ ਸਾਹਿਬ ਦੀ ਵਾਈਫ ਵੀ ਹੈ ਪ੍ਰਧਾਨ ਜੀ ਦੀ। ਤੇ ਮੈਂ ਪਹਿਲਾਂ ਤਾਂ ਬਾਬਾ ਜੀ ਦਾ ਬਹੁਤ thanks ਕਰਦੀ ਹਾਂ, ਇਹਨਾਂ ਨੇ ਸਾਡੇ ਇੱਥੇ ਬੈ ਮਤਲਬ ਕਿ ਆਉਣ ਦਾ ਮੌਕਾ ਦਿੱਤਾ। ਇਹਨਾਂ ਦੀਆਂ ਜਿਹੜੀਆਂ ਮਤਲਬ ਕਿ ਕਾੜਾ ਪਿਲਾਉਂਦੇ ਆ, ਬਹੁਤ ਵਧੀਆ ਰਿਜ਼ਲਟ ਦਿੰਦੇ ਆ ਸਾਨੂੰ। ਤੇ ਸਾਡੇ ਕਈ ਵੈਦ ਵੀ ਇਹਨਾਂ ਕੋਲ ਪੀ ਕੇ ਆਏ ਆ, ਮੈਂ ਵੀ ਪੀ ਕੇ ਆਈ ਸੀ, ਬਹੁਤ ਵਧੀਆ ਰਿਜ਼ਲਟ ਆ ਇਹਨਾਂ ਦਾ। ਸਾਡੇ ਇਲਾਕੇ ਵਿੱਚ ਇਹਨਾਂ ਦੀ ਬੜੀ ਧੁੰਮ ਪੈ ਰਹੀ ਆ ਹੁਣ ਤੇ ਆਰਾਮ ਆਉਂਦਾ ਆ।
ਉਦਘਾਟਨ ਹੀ ਅਸੀਂ ਕੀਤਾ ਸੀ।
ਹਾਂਜੀ, ਉਦਘਾਟਨ ਵੀ ਅਸੀਂ ਇਹਨਾਂ ਦਾ ਕਰਕੇ ਆਏ ਸੀਗੇ। ਬਾਬਾ ਜੀ ਦਾ ਬਹੁਤ ਬਹੁਤ thanks ਕਰਦੀ ਹਾਂ, ਜਿਨ੍ਹਾਂ ਨੇ ਸਾਡੇ ਇੱਧਰਲੇ ਲੋਕਾਂ ਨੂੰ ਜੀਵਨ ਦਾਨ ਦਿੱਤਾ ਆ। ਕਿ ਜੜੀ ਬੂਟੀਆਂ ਨਾਲ ਇਹ ਇਲਾਜ ਕਰਦੇ ਆ। ਕੋਈ ਇਹਦੇ ਵਿੱਚ ਕੋਈ ਇਦਾਂ ਦੀ ਗੱਲ ਨਹੀਂ ਹੈਗੀ ਵੀ ਮਤਲਬ ਕਿ ਅਹ, ਕੋਈ ਉੱਦਾਂ ਦੀ ਮੈਡੀਸਨ ਨਹੀਂ ਗੀ ਆ, ਆਯੁਰਵੈਦਿਕ ਦਾ ਪੂਰਾ ਕਰਦੇ ਆ। ਪਤਾ ਨਹੀਂ ਕਿੱਥੋਂ ਕਿੱਥੋਂ ਵਿਚਾਰੇ ਭਾਲਦੇ ਆ ਇਹ ਬੂਟੀਆਂ ਔਰ ਜੀਵਨ ਦਾਨ ਦਿੰਦੇ ਆ ਲੋਕਾਂ ਨੂੰ। ਤਾਂ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ।
ਹਾਂਜੀ ਮੈਡਮ, ਕੀ ਨਾਮ ਹੈ ਜੀ ਤੁਹਾਡਾ?
ਅ, ਨਮਸਕਾਰ ਦੋਸਤੋ, ਰੇਨੂ ਅ, ਨਾਮ ਹੈ ਮੇਰਾ। ਜ਼ਿਲ੍ਹਾ ਵੈਦ ਮੰਡਲ ਅ, ਵੱਲੋਂ ਅੱਜ ਇੱਥੇ ਕੈਂਪ ਲਾਇਆ ਗਿਆ ਸੀਗਾ ਚਿੰਤਪੁਰਨੀ ਰੋਡ ਤੇ। ਮੈਂ ਬਹੁਤ ਧੰਨਵਾਦੀ ਹਾਂ ਵੀ ਸਾਨੂੰ ਇੱਥੇ ਮੌਕਾ ਮਿਲਿਆ ਆਉਣ ਦਾ, ਤੇ ਸਾਡੇ ਜਿਹੜੇ ਅ, ਵੈਦ ਮੰਡਲ ਦੇ ਪ੍ਰਧਾਨ ਨੇ, ਪਲੱਸ ਉਹਨਾਂ ਦੇ ਨਾਲ ਉਹਨਾਂ ਦੇ ਜਿਹੜੇ ਵਾਈਫ ਨੇ, ਤੇ ਨਾਲ ਬਹੁਤ ਸਾਰੇ ਵੈਦ ਸਾਡੇ ਨਾਲ ਜੁੜੇ ਹੋਏ ਨੇ। ਸਾਰੇ ਬਹੁਤ ਅੱਗੇ ਹੋ ਕੇ ਸੇਵਾ ਕਰ ਰਹੇ ਨੇ। ਆਯੁਰਵੇਦ ਅਪਣਾਓ, ਜੀਵਨ ਬਚਾਓ, ਇਹ ਸਲੋਗਨ ਅਸੀਂ ਸ਼ੁਰੂ ਕੀਤਾ ਸੀ ਔਰ ਵਾਕਈ ਉਹਦੇ ਉੱਤੇ ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ, ਬਹੁਤ ਕੰਮ ਕੀਤਾ ਹੈ। ਕਿਸੇ ਲਈ ਇੱਕ ਦਿਨ ਇੱਕ ਘੰਟਾ ਕੱਢਣਾ ਬਹੁਤ ਔਖਾ ਹੁੰਦਾ ਹੈ, ਪਰ ਇਹਨਾਂ ਨੇ ਦੇਖੋ ਇਹਨਾਂ ਦੀ ਮਿਹਨਤ ਹੈ। ਤੁਸੀਂ ਚਾਰੋਂ ਪਾਸੇ ਮੈਂ ਚਾਹੂੰਗੀ ਮਾੜਾ ਜਿਹਾ ਦਿਖਾਇਓ, ਸਾਡੇ ਸਾਰੇ ਵੈਦ ਜਿਹੜੇ ਨੇ ਬੜੀ ਮਿਹਨਤ ਨਾਲ, ਕੋਈ ਕਿਤੋਂ ਤੁਰ ਕੇ ਆਇਆ ਹੋਇਆ, ਕੋਈ ਕਿਤੋਂ, ਬਹੁਤ ਮਿਹਨਤ ਹੈ ਇਹਨਾਂ ਦੀ, ਜਿਨ੍ਹਾਂ ਨੇ ਆਪਣਾ ਕੀਮਤੀ ਵਕਤ ਕੱਢਿਆ ਤੇ ਸਾਨੂੰ ਵੀ ਸੇਵਾ ਦਾ ਮੌਕਾ ਮਿ- ਮਿਲਿਆ ਤੇ ਅੱਜ ਅਸੀਂ ਪਹੁੰਚੇ ਹਾਂ। ਪਰਮਾਤਮਾ ਕਰੇ ਸਾਰਿਆਂ ਨੂੰ ਬਹੁਤ ਚੰਗੀ ਸਿਹਤ ਬਖਸ਼ਣ, ਚੜ੍ਹਦੀ ਕਲਾ ਦੇ ਵਿੱਚ ਰਹਿਣ ਤੇ ਜ਼ਿਲ੍ਹਾ ਵੈਦ ਮੰਡਲ ਹੁਸ਼ਿਆਰਪੁਰ ਵੱਧਦਾ ਰਵੇ, ਫੁੱਲਦਾ ਰਵੇ। ਸਾਡੇ ਸਾਥੀ ਜੋ ਵੀ ਵਰਕ ਕਰ ਰਹੇ ਨੇ, ਪ੍ਰਾਚੀਨ ayurved ਨੂੰ ਵਧਾ ਰਹੇ ਨੇ, ਰੱਬ ਉਹਨਾਂ ਨੂੰ ਲੰਬੀਆਂ ਉਮਰਾਂ ਬਖਸ਼ੇ। ਧੰਨਵਾਦ।